ਧੰਨ ਧੰਨ Baba Shri Chand Ji, ਅੱਜ ਸਾਨੂੰ ਕੋਈ ਇੱਦਾਂ ਦੀ ਕਥਾ ਸੁਣਾਓ ਜਿਹਦੇ ਵਿੱਚ ਪਤਾ ਚੱਲੇ ਕਿ ਪਰਮਾਤਮਾ ਕਿਹੋ ਜਿਹੀ ਅਰਦਾਸ ਸੁਣਦਾ ਹੈ।
ਅੱਜ ਅਸੀਂ ਤੁਹਾਨੂੰ ਨਾ ਇੱਕ ਬਹੁਤ ਵਧੀਆ ਕਥਾ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪਤਾ ਲੱਗੇਗਾ ਕਿ ਜੋ ਅਸੀਂ ਅਰਦਾਸ ਕਰਦੇ ਹਾਂ ਉਹਦੇ ਵਿੱਚ ਤੇ ਜਿਹੜੀ ਅਸੀਂ ਨੈਚੁਰਲ ਅਰਦਾਸ ਕਰਦੇ ਹਾਂ ਉਹਦੇ ਵਿੱਚ ਕੀ ਫਰਕ ਆ। ਹੁਣ ਕੋਈ ਅਨਪੜ੍ਹ ਵਿਅਕਤੀ ਆ ਸੋਚੋ, ਤੇ ਉਹ ਸੋਚੇ ਕਿ ਮੈਨੂੰ ਤਾਂ ਅਰਦਾਸ ਨਹੀਂ ਆਉਂਦੀ, ਤਾਂ ਕੀ ਉਹਦੀ ਪਰਮਾਤਮਾ ਅਰਦਾਸ ਨਹੀਂ ਸੁਣਦਾ ਹੋਏਗਾ?
ਸੁਣਦਾ ਹੋਏ।
ਜ਼ਰੂਰ ਸੁਣਦਾ ਹੋਏਗਾ। ਤੁਹਾਨੂੰ ਇੱਕ ਮੈਂ ਕਥਾ ਸੁਣਾਉਣਾ ਛੋਟੀ ਜਿਹੀ। ਇੱਕ ਧਾਰਮਿਕ ਸਥਾਨ ਸੀ ਜਿਹਦੇ ਵਿੱਚ ਨਾ ਇੱਕ ਬਹੁਤ ਆਪਣੇ ਆਪ ਨੂੰ ਸਮਝਦਾ ਸੀ ਕਿ ਮੈਂ ਗਿਆਨੀ ਆ, ਉਹ ਵਿਅਕਤੀ ਰਹਿੰਦਾ ਸੀ, ਲੋਕਾਂ ਨੂੰ ਹਰ ਰੋਜ਼ ਉਪਦੇਸ਼ ਦਿੰਦਾ। ਉਹਦੇ ਕੋਲ ਲੋਕੀ ਕੀਮਤੀ ਕੀਮਤੀ ਹਾਰ ਲੈ ਕੇ ਆਉਂਦੇ, ਸੋਨੇ ਦੀਆਂ ਚੈਨਾਂ ਲੈ ਕੇ ਆਉਂਦੇ, ਕੀਮਤੀ ਕੀਮਤੀ ਸਮਾਨ ਉਹਨੂੰ ਦਿੰਦੇ। ਉਹਦੇ ਕੋਲ ਇੱਕ ਸੋ- ਸੋਨੇ ਦੀ ਡੰਡੀ ਸੀ, ਠੀਕ ਹੈ, ਤੇ ਲੋਕ ਉਹਦੇ ਕੋਲ ਆਉਂਦੇ ਤੇ ਅਤੇ ਲੋਕ ਉਹਨਾਂ ਨੂੰ ਕੀਮਤੀ ਤੋਂ ਕੀਮਤੀ ਚੜਾਵਾ ਚੜਾਉਂਦੇ। ਕੁਝ ਸਮੇਂ ਬਾਅਦ ਉਸਨੇ ਦੇਖਿਆ ਕਿ ਉਹਦੇ ਕੋਲ ਲੋਕ ਆਉਣੇ ਘੱਟ ਸ਼ੁਰੂ ਹੋ ਗਏ। ਉਹਨੇ ਕਿਸੇ ਨੂੰ ਪੁੱਛਿਆ ਕਿ ਘੱਟ ਕਿਉਂ ਆ ਰਹੇ ਆ ਲੋਕ? ਤੇ ਕਿਸੇ ਨੇ ਕਿਹਾ ਕਿ ਬਾਹਰ ਜੰਗਲ ਦੇ ਵਿੱਚ ਨਾ ਤਿੰਨ ਫਕੀਰ ਬੈਠੇ ਆ ਨਦੀ ਤੋਂ ਪਾਰ, ਤੇ ਉਹ ਨਾ ਲੋਕਾਂ ਨੂੰ ਉਪਦੇਸ਼ ਦੇ ਰਹੇ ਆ ਕਿ ਪਰਮਾਤਮਾ ਦੇ ਬਾਰੇ। ਉਹ ਬਹੁਤ ਹੈਰਾਨ ਹੋਇਆ ਤੇ ਉਹ ਕਹਿੰਦਾ ਕਿ ਮੈਂ ਵੀ ਮਿਲਾਂਗਾ ਜਾ ਕੇ, ਤਾਂ ਕਿੱਦਾਂ ਦੇ ਆ ਉਹ। ਇੱਕ ਦਿਨ ਅਜਿਹਾ ਵੀ ਆ ਗਿਆ ਜਦੋਂ ਕੋਈ ਵੀ ਨਹੀਂ ਆਇਆ ਉਹਦੇ। ਫਿਰ ਉਹ ਬਹੁਤ ਹੈਰਾਨ ਹੋਇਆ, ਉਹਨੇ ਸੋਚਿਆ ਕਿ ਮੈਂ ਵੀ ਜਾ ਕੇ ਦੇਖਾਂ ਕਿ ਕਿੱਦਾਂ ਦੇ ਫਕੀਰ ਆ ਜਿਹੜੇ ਮੇਰੇ ਤੋਂ ਵੀ ਉੱਪਰ ਆ।
ਉਹ ਇੱਕ ਦਿਨ ਕਿਸ਼ਤੀ ਦੇ ਉੱਪਰ ਬੈਠਾ ਤੇ ਤੁਰ ਪਿਆ। ਜਦੋਂ ਨਦੀ ਪਾਰ ਪਹੁੰਚਿਆ
ਪਹੁੰਚਿਆ ਤੇ ਤਿੰਨ ਫਕੀਰ ਇੱਕ ਦਰਖਤ ਦੇ ਹੇਠਾਂ ਬੈਠੇ ਸੀ, ਸਿੰਪਲ, ਕੋਈ ਨਹੀਂ ਸੀ ਉਹਨਾਂ ਦੇ ਕੋਲ ਉਦੋਂ। ਤੇ ਉੱਥੇ ਜਾ ਕੇ ਉਹ ਕਹਿੰਦਾ ਕਿ ਤੁਸੀਂ ਪਰਮਾਤਮਾ ਦਾ ਕਿਹੜਾ ਨਾਮ ਦੱਸਦੇ ਹੋ ਲੋਕਾਂ ਨੂੰ ਲੈਣ ਵਾਸਤੇ? ਉਹ ਕਹਿੰਦੇ ਅਸੀਂ ਕੁਝ ਨਹੀਂ ਦੱਸਦੇ, ਸਿੰਪਲ ਆਦਮੀ ਆ, ਅਸੀਂ ਨਹੀਂ ਕੁਝ ਦੱਸਦੇ। ਉਹ ਕਹਿੰਦੇ ਨਹੀਂ, ਫਿਰ ਵੀ ਦੱਸੋ ਵੀ ਤੁਸੀਂ ਕੀ ਕਹਿੰਦੇ ਹੋ ਪਰਮਾਤਮਾ ਨੂੰ, ਤੁਹਾਡੇ ਕੋਲ ਲੋਕ ਆਉਂਦੇ ਆ ਸਾਰੇ, ਪਹਿਲਾਂ ਮੇਰੇ ਕੋਲ ਆਉਂਦੇ ਸੀ, ਹੁਣ ਤੁਹਾਡੇ ਕੋਲ ਆਉਂਦੇ ਆ, ਕਿਵੇਂ? ਉਹ ਕਹਿੰਦੇ ਕਿ ਅਸੀਂ ਸਧਾਰਨ ਵਿਅਕਤੀ ਆ, ਸਾਡੇ ਕੋਲ ਪਰਮਾਤਮਾ ਦਾ ਨਾਮ ਸਿੰਪਲ ਹੀ ਹੈ, ਅਸੀਂ ਕੋਈ ਅਰਦਾਸ ਨਹੀਂ ਕਰਦੇ। ਉਹ ਫਿਰ ਵਿਅਕਤੀ ਬੋਲਿਆ ਕਿ ਨਹੀਂ, ਮੈਨੂੰ ਆਪਣੀ ਅਰਦਾਸ ਦੱਸੋ, ਤੁਸੀਂ ਕੀ ਅਰਦਾਸ ਕਹਿੰਦੇ? ਉਹ ਬੋਲੇ ਕਿ ਅਸੀਂ ਤਿੰਨ ਵਿਅਕਤੀ ਹਾਂ, ਅਸੀਂ ਪਰਮਾਤਮਾ ਨੂੰ ਕਹਿੰਦੇ ਹਾਂ ਕਿ ਹੇ ਪਰਮਾਤਮਾ, ਤੁਹਾਡੇ ਰੂਪ ਵੀ ਤਿੰਨ ਆ, ਅਸੀਂ ਵੀ ਤਿੰਨ ਆ, ਸਾਡੇ ਤੇ ਕਿਰਪਾ ਕਰੋ। ਉਹ ਕਹਿੰਦਾ ਫਿਰ ਦੱਸੋ। ਕਹਿੰਦਾ ਅਸੀਂ ਵੀ ਤਿੰਨ ਆ, ਤੁਹਾਡੇ ਰੂਪ ਵੀ ਤਿੰਨ ਆ ਤੇ ਸਾਡੇ ਤੇ ਕਿਰਪਾ ਕਰੋ। ਉਹ ਵਿਅਕਤੀ ਬਹੁਤ ਹੈਰਾਨ ਹੋਇਆ ਜੋ ਧਾਰਮਿਕ ਵਿਅਕਤੀ ਸੀ। ਉਹ ਕਹਿੰਦਾ ਕਿ ਏਦਾਂ ਦੀ ਅਰਦਾਸ ਨਹੀਂ ਹੁੰਦੀ। ਉਹਨੇ ਆਪਣੀ ਰੱਟੀ ਰਟਾਈ ਅਰਦਾਸ ਉਹਨਾਂ ਨੂੰ ਦੇ ਦਿੱਤੀ। ਕਹਿੰਦਾ ਇਹ ਬੋਲੋ। ਉਹ ਕਹਿੰਦੇ ਠੀਕ ਹੈ। ਉਹਨਾਂ ਨੇ ਉਹ ਬੋਲੀ, ਸਾਰਿਆਂ ਨੇ ਵਾਰ ਵਾਰੋ ਵਾਰੀ ਬੋਲੀ, ਉਹਨਾਂ ਨੂੰ ਭੁੱਲ ਗਈ। ਉਹ ਫੇਰ ਕਹਿੰਦੇ ਨਹੀਂ ਜੀ, ਫੇਰ ਦੱਸੋ, ਸਾਨੂੰ ਅਰਦਾਸ ਭੁੱਲ ਗਈ। ਉਹ ਕਹਿੰਦੇ, ਉਹਨਾਂ ਨੇ ਫੇਰ ਦੱਸ ਦਿੱਤੀ ਧਾਰਮਿਕ ਵਿਅਕਤੀ ਨੇ। ਉਹ ਕਹਿੰਦਾ ਇਹ ਵਾਲੀ ਅਰਦਾਸ ਬੋਲੋ। ਉਹ ਫੇਰ ਉਹਨਾਂ ਨੂੰ ਭੁੱਲ ਗਈ। ਫੇਰ ਉਹ ਕਹਿੰਦਾ ਨਹੀਂ, ਏਦਾਂ ਨਹੀਂ, ਏਦਾਂ ਬੋਲੋ। ਫਿਰ ਉਹ ਇੱਕ ਵਾਰੀ ਆ ਗਿਆ ਕਿ ਆ ਗਈ ਉਹਨਾਂ ਨੂੰ ਅਰਦਾਸ। ਉਹ ਬੋਲਣ ਲੱਗ ਪਏ, ਹਾਂਜੀ ਹਾਂਜੀ ਤੁਹਾਨੂੰ ਅਰਦਾਸ ਹੈ। ਤੇ ਉਹ ਅੰਦਰੋਂ ਅੰਦਰ ਹੀ ਧਾਰਮਿਕ ਵਿਅਕਤੀ ਬਹੁਤ ਖੁਸ਼ ਹੋਇਆ ਕਿ ਕਹਿੰਦਾ ਜੇ ਤਿੰਨੇ ਵਿਅਕਤੀ ਮੇਰੇ ਕੋਲ ਆ ਜਾਣ ਤੇ ਜਿਹੜੇ ਇਹਨਾਂ ਕੋਲ ਲੋਕੀ ਆਉਂਦੇ ਉਹ ਵੀ ਮੇਰੇ ਕੋਲ ਆ ਜਾਣਗੇ, ਹਨਾ, ਮੇਰਾ ਨਾਮ ਹੋਰ ਉੱਪਰ ਹੋ ਜਾਏਗਾ।
ਫਿਰ ਉਹ ਵਿਅਕਤੀ ਖੁਸ਼ੀ-ਖੁਸ਼ੀ ਕਿਸ਼ਤੀ ਦੇ ਵਿੱਚ ਬੈਠਾ ਤੇ ਵਾਪਸ ਤੁਰ ਪਿਆ। ਤੇ ਉਹ ਅੰਦਰੋਂ ਅੰਦਰ ਹੀ ਬਹੁਤ ਖੁਸ਼ ਸੀ ਵੀ ਮੇਰੇ ਕੋਲ ਹੁਣ ਇਹਨਾਂ ਨੇ ਆਉਣਾ ਤੇ ਮੈਂ ਹੋਰ ਅਮੀਰ ਹੋ ਜਾਣਾ। ਤੇ ਜਦੋਂ ਦੂਸਰੀ ਦੂਸਰੇ ਕਿਨਾਰੇ ਤੇ ਪਹੁੰਚਿਆ ਕਿਸ਼ਤੀ ਦੇ, ਤੇ ਪਿੱਛੋਂ ਤਿੰਨ ਫਕੀਰ ਫੇਰ ਉਹਨਾਂ ਨੂੰ ਆਵਾਜ਼ਾਂ ਮਾਰਨ ਲੱਗ ਪਏ, ਰੁਕੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਉਹ ਅੱਧ ਦੇ ਵਿੱਚ ਜਾ ਕੇ ਕਿਨਾਰੇ ਤੇ ਲਾਗੇ ਜਾ ਕੇ ਉਹਨੇ ਕਿਸ਼ਤੀ ਰੋਕ ਲਈ। ਤੇ ਜਿਹੜੇ ਤਿੰਨ ਫਕੀਰ ਸੀ, ਸਾਧੂ ਫਕੀਰ ਜਿਹੜੇ ਸੀ, ਉਹ ਤਿੰਨੇ ਆਏ ਨਦੀ ਦੇ ਉੱਤੇ ਦੌੜਦੇ ਦੌੜਦੇ ਉਹਨਾਂ ਕੋਲ ਆ ਗਏ, ਠੀਕ ਹੈ। ਤੇ ਨਦੀ ਦੇ ਦੂਸਰੇ ਕੰਢੇ ਤੇ ਆਣ ਕੇ ਕਿਸ਼ਤੀ ਦੇ ਕਿਨਾਰੇ ਖਲੋ ਗਏ ਤੇ ਪਾਣੀ ਦੇ ਉੱਪਰ ਤੁਰਦੇ ਤੁਰਦੇ। ਉਹਨੇ ਜਦੋਂ ਦੇਖਿਆ ਕਿ ਇਹ ਪਾਣੀ ਦੇ ਉੱਪਰ ਤੁਰਦੇ ਆ ਰਹੇ, ਉਹ ਬਹੁਤ ਹੈਰਾਨ ਹੋਇਆ। ਕਹਿੰਦਾ ਇਹ ਕਿੱਦਾਂ? ਕਹਿੰਦਾ ਅਸੀਂ ਸਿੰਪਲ ਆਦਮੀ ਆ, ਸਾਨੂੰ ਪਰਮਾਤਮਾ ਦੇ ਨਾਮ ਦਾ ਨਹੀਂ ਪਤਾ, ਤੁਸੀਂ ਫਿਰ ਦੱਸੋ ਤੁਹਾਡੀ ਅਰਦਾਸ ਕੀ? ਅਸੀਂ ਭੁੱਲ ਗਏ ਅਰਦਾਸ ਸਾਡੀ। ਜਿਹੜਾ ਉਹ ਧਾਰਮਿਕ ਵਿਅਕਤੀ ਸੀ, ਉਹਨੂੰ ਅਸਲ ਦੇ ਵਿੱਚ ਫੀਲ ਹੋਇਆ ਕਿ ਸੱਚੀ ਮੇਰੀ ਅਰਦਾਸ ਪਰਮਾਤਮਾ ਨੇ ਸੁਣੀ ਨਹੀਂ ਸੁਣੀ, ਮੇਰੀ ਅਰਦਾਸ ਪਰਮਾਤਮਾ ਨੇ ਨਹੀਂ ਸੁਣੀ, ਤੁਹਾਡੀ ਅਰਦਾਸ ਸੁਣ ਲਈ। ਫਿਰ ਉਹ ਕਿਉਂਕਿ ਉਹ ਪਾਣੀ ਦੇ ਉੱਪਰ ਚੱਲ ਕੇ ਆਏ ਸੀਗੇ, ਪਰਮਾਤਮਾ ਦੇ ਨੇੜੇ ਹੀ, ਫਿਰ ਉਹ ਜੋ ਧਾਰਮਿਕ ਵਿਅਕਤੀ ਸੀ ਉਹ ਉਹਨਾਂ ਦੇ ਪੈਰਾਂ 'ਚ ਮੱਥਾ ਟੇਕਣ ਲੱਗ ਪਿਆ ਕਿ ਮੈਨੂੰ ਮਾਫ਼ ਕਰੋ, ਜਿਹੜੀ ਤੁਹਾਡੀ ਅਰਦਾਸ ਸੀ ਉਹ ਹੀ ਚੰਗੀ ਆ, ਮੇਰੀ ਅਰਦਾਸ ਹਜੇ ਪਰਮਾਤਮਾ ਤੱਕ ਨੇ ਤੱਕ ਨਹੀਂ ਪਹੁੰਚੀ, ਪਰ ਤੁਹਾਡੀ ਅਰਦਾਸ ਪਰਮਾਤਮਾ ਤੱਕ ਪਹੁੰਚ ਗਈ ਆ। ਅੱਜ ਤੋਂ ਬਾਅਦ ਮੈਂ ਵੀ ਉਹੀ ਅਰਦਾਸ ਕਰਾਂਗਾ ਜਿਹੜੀ ਤੁਸੀਂ ਕਰਦੇ ਹੋ। ਧੰਨ Baba Shri Chand.